ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਇੱਕ, ਕਿਉਂਕਿ ਆਪਾਂ ਨੂੰ ਪਤਾ ਕਿ ਬਹੁਤ ਦਿਨਾਂ ਤੋਂ ਆਪਣੀ ਲੜਾਈ ਚੱਲ ਰਹੀ ਹੈ ਕੂੜੇ ਦੀ, ਚਾਹੇ ਉਹ ਕਿਲੇ ਦੀ ਹੋਵੇ, ਚਾਹੇ ਸ਼ਹਿਰ ਦੀ ਹੋਵੇ। ਸੋ ਉਸ ਦੇ ਤਹਿਤ ਇੱਕ ਵਿਅਕਤੀ ਦੀ ਕੱਲ ਮੈਨੂੰ ਲੋਕਾਂ ਨੇ ਵੀਡੀਓ ਦਿਖਾਈ ਆ ਕਿ ਉਹ ਤੁਹਾਨੂੰ ਗੁੰਡਾ ਦੱਸ ਰਿਹਾ, ਉਹ ਕੁਛ ਦੱਸ ਰਿਹਾ, ਕਦੇ ਕੁਛ ਦੱਸ ਰਿਹਾ। ਸੋ ਮੈਂ ਬੇਨਤੀ ਕਰਨੀ ਚਾਹਣਾ ਕਿ ਅਸੀਂ ਤਾਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਉਹ ਪਤਾ ਨਹੀਂ ਕੀ ਹੈਗਾ, ਨਾ ਉਹ ਐਮਸੀ ਆ, ਨਾ ਉਹ ਪਤਾ ਨਹੀਂ ਕੀ ਆ, ਆਪੋ ਧਾਪੀ ਉਹਨੂੰ ਪਈ ਹੋਈ ਆ। ਸੋ ਮੈਂ ਉਹਦਾ ਜਵਾਬ ਨਹੀਂ ਦੇਣਾ ਚਾਹੁੰਦਾ, ਕਿਉਂਕਿ ਮੈਂ ਲੋਕਾਂ ਦੇ ਮੁੱਦੇ ਚੱਕਣੇ ਨੇ, ਲੋਕਾਂ ਨੇ ਉਹਨੂੰ ਜਵਾਬ ਦੇਣੇ ਨੇ। ਸੋ ਉਹਨੇ ਇੱਕ ਚੀਜ਼ ਕਹੀ ਆ ਕਿ ਕੱਲ ਕੱਲ ਵੀਡੀਓ ਦੇ ਵਿੱਚ ਕਿ ਜੀ ਮਹਿਲ 'ਚ ਗਏ, ਉੱਥੇ ਮਿਸਬਿਹੇਵ ਕੀਤਾ। ਮੈਂ ਚਾਰ ਸੌ ਲੋਕਾਂ ਨੂੰ ਉੱਥੇ ਲੈ ਕੇ ਗਿਆ, ਉਹਨਾਂ ਦੀ ਬੇਨਤੀ ਲੈ ਕੇ ਗਿਆ। ਬੜਾ ਵਧੀਆ ਮੀਟਿੰਗ ਹੋਈ ਹੈ ਸਾਡੀ ਮਾਰਨੀ ਸਾਹਿਬ ਨਾਲ, ਬੜਾ ਵਧੀਆ ਉਹਨਾਂ ਨੇ ਸਾਡਾ ਸਤਿਕਾਰ ਕਰਿਆ, ਸਾਰਾ ਕੁਝ ਹੋਇਆ। ਪਰ ਮੈਂ ਤੇਰੇ ਬਾਰੇ ਦੱਸਣਾ ਚਾਹੁੰਦਾ, ਤੂੰ ਜੇ ਤੂੰ ਇਹੀ ਗੱਲ ਚਾਹੁੰਦਾ ਮਹਿਲਾਵਾਂ ਵਾਲੀ, ਤਾਂ ਯਾਦ ਕਰ ਇੱਕ ਬੌੜਾਂ ਗੇਟ ਦੇ ਕੇਸ ਨੂੰ, ਜਿਸ ਦੇ ਇੱਕ ਸਾਡੀ ਭੈਣ ਪ੍ਰੈਗਨੈਂਟ ਭੈਣ ਸੀਗੀ, ਜਿਹਦੇ ਪੇਟ ਵਿੱਚ ਤੂੰ ਲੱਤਾਂ ਮਾਰੀਆਂ ਸੀਗੀਆਂ। ਉਹਦੀ ਐਮਐਲਆਰ ਕੱਟ ਕੇ ਅੱਜ ਵੀ ਥਾਣੇ ਦੇ ਵਿੱਚ ਗਈ ਹੋਈ ਆ। ਪਰ ਠੀਕ ਹੈ, ਤੇਰਾ ਸਮਾਂ ਸਰਕਾਰ ਹੈ, ਕੋਈ ਉਹ ਤੇ ਕਾਰਵਾਈ ਨਹੀਂ ਹੋ ਰਹੀ, ਹਨਾ? ਉਹ ਵਿਚਾਰਾ ਦਰ ਦਰ ਭਟਕਦਾ ਫਿਰਦਾ। ਨੰਬਰ ਦੋ, ਤੁਹਾਡੀ ਸਾਡੀ ਭੈਣ ਜਵੰਦਾ ਮੈਡਮ ਨੇ, ਹਨਾ, ਉਹਨਾਂ ਨੇ ਤੁਹਾਡੀਆਂ ਆਡੀਓ ਅੱਜ ਵੀ ਸਾਰੇ ਮੋਬਾਈਲਾਂ ਦੇ ਵਿੱਚ ਪਈਆਂ ਨੇ। ਤੂੰ ਉਹਨਾਂ ਦੀ ਕੀ ਬੇਇੱਜ਼ਤੀ ਕਰਕੇ ਕਮੇਟੀ ਚੋਂ ਕੱਢਿਆ ਸੀ ਉਹਨਾਂ ਨੂੰ, ਤੁਹਾਡੀ ਪਾਰਟੀ ਦੇ ਸਭ ਤੋਂ ਵੱਧ ਮਿਹਨਤੀ ਜਿਨ੍ਹਾਂ ਨੇ ਕਰੀ ਹੋਵੇ। ਤੇ ਨੰਬਰ ਤਿੰਨ, ਇੱਕ ਪਿੰਡੋਂ ਸੀ, ਚੱਲ ਨਾਂ ਨਹੀਂ ਲੈਂਦਾ, ਇੱਕ ਪਿੰਡੋਂ ਸੀਗੇ, ਤੂੰ ਉਹਨਾਂ ਨਾਲ ਪੰਗਾ ਲਿਆ ਸੀ, ਉਹ ਕਿਹਨੇ ਨਿਬੇੜਿਆ ਸੀਗਾ? ਉਦੋਂ ਪੈਰੀਂ ਹੱਥ ਲਾਉਂਦਾ ਫਿਰਦਾ ਸੀਗਾ। ਠੀਕ ਹੈ, ਸੋ ਇਹ ਗੱਲਾਂ ਛੱਡ, ਹੋਰ ਸੁਣ ਹੁਣ, ਵੱਡੀ ਲਿਸਟ ਆ ਤੇਰੀ ਲੰਮੀ, ਤੇਰੀ ਇਹ ਸਰਕਾਰਾਂ ਦੇ ਵਿੱਚ ਸਾਰਿਆਂ ਨਾਲ ਜਿਨ੍ਹਾਂ ਨਾਲ ਤੂੰ ਪੰਗੇ ਲੈਤੇ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਸੀਗੇ ਐਸਡੀਐਮ ਸਾਹਿਬ ਤਰਸੇਮ ਚੰਦ ਜੀ, ਜਿਨ੍ਹਾਂ ਨੂੰ ਮੈਨੂੰ ਲੱਗਦਾ ਨਹੀਂ ਵੀ ਅੱਜ ਵੀ ਨਾਭਾ ਉਹਨਾਂ ਨੂੰ ਯਾਦ ਕਰਦਾ, ਕਿਉਂਕਿ ਉਹਨਾਂ ਨੇ ਸਹੀ ਨੂੰ ਸਹੀ ਕਿਹਾ, ਗਲਤ ਨੂੰ ਗਲਤ ਕਿਹਾ। ਤਾਂ ਰੱਜ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ ਗਰੁੱਪਾਂ ਦੇ ਵਿੱਚ ਪਾ ਪਾ, ਪਰ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਤੇਰੇ ਵਰਗੇ ਹਰੇਕ ਨਾਲ ਪੰਗਾ ਲੈਂਦੇ ਨੇ। ਜਿਹੜਾ ਇੱਕ ਬੋਲਦਾ ਸੱਚ ਨੂੰ ਸੱਚ ਕਹਿੰਦਾ, ਸਹੀ ਨੂੰ ਸਹੀ ਕਹਿੰਦਾ, ਤਾਂ ਉਹਨਾਂ ਦਾ ਕੀ ਕੁਛ ਨਹੀਂ ਕਿਹਾ ਹੈਗਾ। ਠੀਕ ਆ, ਦੇਵ ਮਾਨ ਜੀ ਬਾਰੇ ਤੂੰ ਕੀ ਕੁਛ ਨਹੀਂ ਬੋਲਿਆ, ਆ ਲੋ ਨੋਟ ਕਰੀ ਜਾਇਓ ਸਾਰੇ, ਦੇਵ ਮਾਨ ਜੀ ਬਾਰੇ ਤੂੰ ਕੀ ਕੁਛ ਨਹੀਂ ਬੋਲਿਆ, ਹਨਾ? ਜੱਸੀ ਸੋਹੀਆਂ ਵਾਲੇ ਬੜੇ ਵਧੀਆ ਸਾਰੇ ਇਹ ਲੀਡਰ ਸਾਹਿਬਾਨ ਨੇ ਸਾਰੇ ਜਿੰਨੇ ਜਿਹੜੇ ਮੈਂ ਨਾਂ ਲਊਂਗਾ, ਜੱਸੀ ਸੋਹੀਆਂ ਵਾਲੇ, ਤਾਂ ਉਹਨਾਂ ਦੇ ਨਕਲਾਂ ਵੀ ਲਾਹੀਆਂ ਵੀ ਉਹ ਤਾਂ ਐਂ ਬੋਲਦੇ ਨੇ ਜੀ, ਫਲਾਣਾ ਬੋਲਦੇ ਨੇ, ਹਨਾ? ਉਦੋਂ ਬਾਅਦ ਆ ਜਾ ਗਿਆਨ ਮੁੰਗੋ ਜੀ, ਉਹ ਇਹ ਉਹ ਨੇ ਜਿਹੜੇ ਬਾਈ ਸਾਲ ਤੋਂ ਪ੍ਰਧਾਨ ਬਣਦੇ ਆ ਰਹੇ ਨੇ ਬਾਰ ਐਸੋਸੀਏਸ਼ਨ ਦੇ, ਬਹੁਤ ਵੱਡੀ ਗੱਲ ਹੈ, ਬਹੁਤ ਵੱਡਾ ਰੁਤਬਾ ਉਹਨਾਂ ਦਾ। ਤੂੰ ਕੀ ਕੁਛ ਨਹੀਂ ਬੋਲਿਆ ਉਹਨਾਂ ਬਾਰੇ ਵੀ, ਠੀਕ ਆ? ਗੁਰਤੇਜ ਢਿੱਲੋਂ ਜੀ, ਸਾਰਾ ਨਾਭਾ ਜਾਣਦਾ, ਤੂੰ ਜੁੱਤੀਆਂ ਖਾ ਕੇ ਟਿਕਿਆ ਉਹਨਾਂ ਤੋਂ, ਠੀਕ ਹੈ? ਤੇ ਲਾਲਕਾ ਜੀ, ਉਹਨਾਂ ਬਾਰੇ ਤੂੰ ਕੀ ਕੁਛ ਨਹੀਂ ਬੋਲਿਆ। ਬਰਿੰਦਰ ਬਿੱਟੂ ਬਾਰੇ ਤੂੰ ਕੀ ਕੁਛ ਨਹੀਂ ਬੋਲਿਆ। ਸਾਡੇ ਬਹੁਤ ਸਤਿਕਾਰਯੋਗ ਸਾਡੇ ਭਰਾ ਵੀ ਨੇ ਰਜੇਸ਼ ਬੱਬੂ ਜੀ, ਹਨਾ, ਇਹਨਾਂ ਬਾਰੇ ਤੂੰ ਕੀ ਕੁਛ ਨਹੀਂ ਬੋਲਿਆ। ਸ਼ਹਿਰ ਦੇ ਵਪਾਰ ਮੰਡਲ ਦੇ ਪ੍ਰਧਾਨ ਨੇ ਢੱਲ ਸਾਹਿਬ, ਉਹਨਾਂ ਬਾਰੇ ਤੂੰ ਕੀ ਕੁਛ ਨਹੀਂ ਬੋਲਿਆ, ਠੀਕ ਆ? ਅਮਨ ਬਾਈ ਸਾਡੇ ਗਊਸ਼ਾਲਾ ਦੇ ਪ੍ਰਧਾਨ ਨੇ, ਸਾਰਾ ਸ਼ਹਿਰ ਇੱਜ਼ਤ ਕਰਦਾ ਸਾਰੇ ਬੰਦਿਆਂ ਦੀ, ਤੂੰ ਉਹਨਾਂ ਬਾਰੇ ਕੀ ਕੁਛ ਨਹੀਂ ਬੋਲਿਆ, ਮਾੜਾ ਚੰਗਾ ਰੱਜ ਕੇ ਕਰਿਆ। ਰਜੇਸ਼ ਢਿੰਗਰਾ ਜੀ ਨੇ, ਹਨਾ, ਸੰਵਾਦ ਗਰੁੱਪ ਜਿੱਡਾ ਗਰੁੱਪ ਨਾਭੇ ਦਾ ਵਧੀਆ ਗਰੁੱਪ ਚਲਾ ਰਹੇ ਨੇ, ਤੂੰ ਉਹਨਾਂ ਬਾਰੇ ਕੀ ਕੁਝ ਨਹੀਂ ਬੋਲਿਆ, ਠੀਕ ਹੈ ਨਾ? ਤੇ ਫੇਰ ਆ ਜਾ ਬਾਵਨ ਦਵਾਸੀ ਵੇਲੇ, ਯਾਦ ਆ ਤੈਨੂੰ, ਤੂੰ ਬੈਨਰ ਲਾਹੇ ਸੀਗੇ ਜਦੋਂ ਸਾਰਾ ਸ਼ਹਿਰ ਤੇਰੇ ਜੁੱਤੀ ਫੇਰਨ ਨੂੰ ਫਿਰਦਾ ਸੀਗਾ, ਤੂੰ ਕਮੇਟੀ ਚੋਂ ਨਹੀਂ ਨਿਕਲ ਰਿਹਾ ਸੀਗਾ। ਉਦੋਂ ਮੈਂ ਸਾਰਿਆਂ ਦੀ ਸਾਰਿਆਂ ਨੂੰ ਬੇਨਤੀ ਕੀਤੀ, ਜਿੰਨੇ ਪ੍ਰਧਾਨ ਸੀਗੇ ਉੱਥੇ ਪੈਰੀਂ ਹੱਥ ਮੈਂ ਲਾਏ ਤੇਰੇ ਕਰਕੇ ਸਾਰਿਆਂ ਦੇ, ਨਹੀਂ ਤੇਰੇ ਜੁੱਤੀ ਫਿਰ ਤੂੰ ਉੱਥੋਂ ਨਿਕਲਦਾ ਨਹੀਂ ਸੀ। ਤੂੰ ਮੈਨੂੰ ਇਹ ਕਹਿੰਦਾ ਸੀ, ਵੀਰੇ ਮੈਨੂੰ ਕੋਈ ਉਹਦਾ ਹੱਥ ਨਾ ਪਾ ਲੇ, ਹੱਥ ਨਾ ਪਾ ਲੇ, ਤੈਨੂੰ ਉਦੋਂ ਬਚਾਇਆ, ਠੀਕ ਆ। ਐਮਸੀ ਸਾਹਿਬਾਨ ਕਿਹਦੀ ਨਹੀਂ ਤੂੰ ਬੇਇੱਜ਼ਤੀ ਕਰੀ ਐਮਸੀ ਸਾਹਿਬਾਨ ਦੀ? ਅੱਜ ਤੂੰ ਸਾਰਿਆਂ ਨੂੰ ਅਮ, ਪੋਚੇ ਮਾਰਦਾ ਫਿਰਦਾਗਾ। ਸਾਡੇ ਮਹਿਰੂਮ ਸ਼ੈਂਟੀ ਪ੍ਰਧਾਨ ਜੀ, ਕੀ ਕੁਛ ਨਹੀਂ ਕਰਿਆ ਉਹਨਾਂ ਨੇ ਤੇਰੇ ਲਈ, ਠੀਕ ਆ। ਸ਼ਹਿਰ ਚ ਮਾਰਚ ਕੱਢ ਫਲਾਣਾ, ਫਿਰ ਜੁੱਤੀਆਂ ਵੀ ਖਾਧੀਆਂ ਤੂੰ ਉਹਨਾਂ ਤੋਂ, ਠੀਕ ਹੈ। ਇਹ ਬਹੁਤ ਲੰਬੀ ਲਿਸਟ ਆ ਹਜੇ, ਬਹੁਤ ਲੰਬੀ ਲਿਸਟ ਹੈ ਸਾਰਿਆਂ ਦੀ। ਸੋ ਮੈਂ ਬੇਨਤੀ ਕਰਨੀ ਚਾਹਣਾ ਭਰਾਵਾ, ਅਸੀਂ ਕੰਮ ਕਰਨਾ ਸਾਡਾ, ਨਾ ਮੈਂ ਤੈਨੂੰ ਜਾਣਦਾ, ਨਾ ਮੈਂ ਤੈਨੂੰ ਲੈਣਾ, ਤੂੰ ਰੌਲਾ ਪਾਉਣਾ ਪਾਈ ਜਾ, ਤੈਨੂੰ ਲੋਕਾਂ ਨੇ ਜਵਾਬ ਦੇਣਾ, ਮੇਰਾ ਨਹੀਂ ਬਣਦਾ ਤੈਨੂੰ ਜਵਾਬ ਦੇਣਾ। ਨਾ ਮੈਂ ਤੈਨੂੰ ਜਾਣਦਾ, ਨਾ ਮੇਰਾ ਲੈਣਾ ਦੇਣਾ। ਮੈਂ ਤਾਂ ਆਪਦੇ ਤਿੰਨ ਹਜ਼ਾਰ ਲੋਕ ਨੇ ਚੁਣ ਕੇ ਭੇਜਿਆ, ਤੂੰ ਪਤਾ ਨਹੀਂ ਕੌਣ ਆ ਉਰੇ ਵੀ ਹਲਕਿਆ ਫਿਰੀ ਜਾਂਦਾ, ਹਰੇਕ ਨੂੰ ਵੱਢਦਾ ਫਿਰੀ ਜਾਂਦਾ। ਸੋ ਮੇਰੀ ਬੇਨਤੀ ਆ, ਆਪਦਾ ਕੰਮ ਕਰ, ਅਸੀਂ ਲੋਕਾਂ ਦੀ ਆਵਾਜ਼ ਉਠਾਵਾਂਗੇ, ਠੋਕ ਕੇ ਉਠਾਵਾਂਗੇ। ਜਿੱਥੇ ਗਲਤ ਹੋਏਗਾ ਉੱਥੇ ਘੇਰਾਂਗੇ ਵੀ, ਕਮੇਟੀ ਜਾ ਕੇ ਸਭ ਨੂੰ ਘੇਰਾਂਗੇ। ਤੇਰਾ ਕੋਈ ਲੈਣਾ ਦੇਣਾ ਨਹੀਂ ਕਮੇਟੀ ਦੇ ਵਿੱਚ। ਇਸ ਕਰਕੇ ਤੂੰ ਆਪਦਾ ਬੇਟਾ, ਅਸੀਂ ਤੇਰਾ ਕੋਈ ਜਵਾਬ ਨਹੀਂ ਦੇਣਾ ਅੱਜ ਤੋਂ ਬਾਅਦ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਤੇ ਤੁਸੀਂ ਇਹ ਫੈਸਲਾ ਜ਼ਰੂਰ ਕਰਨਾ ਕਿ ਸਾਡੇ ਗੁੰਡਾ ਕੌਣ ਅਸਲੀ, ਕਿਉਂਕਿ ਅਸੀਂ ਅੱਜ ਵੀ ਸਤਿਕਾਰ ਕਰਦੇ ਹਾਂ ਸਾਰਿਆਂ ਦਾ, ਜਿੱਥੇ ਮਿਲੀਦਾ ਸਭ ਨੂੰ ਪੈਰੀਂ ਹੱਥ ਲਾ ਕੇ ਮਿਲੀਦਾ ਗਾ ਤੇ ਕਰਦੇ ਵੀ ਰਹਾਂਗੇ। ਸਾਡੇ ਵੱਡੇ ਨੇਗੇ ਸਾਰੇ, ਤੁਹਾਨੂੰ ਪਤਾ ਸਾਰੇ ਨਾਭੇ ਦੇ ਵਿੱਚ ਸਾਰੇ ਵੱਡੇ ਕੱਦ ਵਾਲੇ ਲੀਡਰ ਨੇ ਸਾਰੇ, ਜਿਹੜੀ ਮਰਜ਼ੀ ਪਾਰਟੀ ਦਾ, ਪਰ ਇਹੋ ਜਿਹੇ ਬੰਦੇ ਤੋਂ ਆਪਾਂ ਬਚ ਕੇ ਰਹੀਏ। ਸੋ ਮੇਰੀ ਬੇਨਤੀ ਹੈ, ਸਾਰੇ ਸਿਲੈਕਟ ਕਰਕੇ ਤੁਸੀਂ ਦੱਸਣਾ ਕਿ ਗੁੰਡਾ ਕੌਣ ਆ ਹੁਣ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜੈ ਸ਼੍ਰੀ ਰਾਮ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.